ਮੇਰੇ ਮੂੰਹ ਤੇ ਬੁਲਾਓ ਕੌਣ ਕਹਿੰਦਾ, ਆਹ ਖੜੀ ਆ ਮੈਂ, ਬੁਲਾਓ ਕਿਹੜਾ ਪ੍ਰਸ਼ਾਸਨ ਕਹਿੰਦਾ ਏ। ਸਾਡਾ ਮਜ਼ਾਕ ਬਣਾ ਰੱਖਿਆ ਏ। ਦੋਸ਼ੀਆਂ ਨੂੰ ਫੜਿਆ ਜਾਵੇ ਤੇ ਨਾਲੇ ਪੁਲਿਸ ਮੇਰੇ ਘਰ ਵਾਲੇ ਨੂੰ ਚੱਕ ਕੇ ਲੈ ਗਈ।
ਨਾਮ ਕੀ ਹੈ ਤੁਹਾਡੇ ਘਰਦਿਆਂ ਦਾ?
ਕਿੱਥੇ ਦਾ ਇਨਸਾਫ ਆ? ਸੁਖਵਿੰਦਰ ਸੁੱਖੀ ਆ ਵੀਰੇ, ਹੁਣ ਉਹ ਸੰਗਰੂਰ ਜੇਲ੍ਹ 'ਚ। ਕਾਰਨ ਕਰਕੇ ਕਹਿੰਦੇ ਵੀ ਕਿਸੇ ਨੇ ਸ਼ਿਕਾਇਤ ਕਰੀ ਆ ਵੀ ਇਹ ਕੰਮ ਕਰਦਾ। ਅਸੀਂ ਆਹੀ ਮੰਗ ਰੱਖੀ ਆ ਵੀ ਸਾਡਾ ਨਿਰਦੋਸ਼ ਬੰਦਾ ਬਾਹਰ ਕੱਢਿਆ ਜਾਵੇ। ਧਰਨੇ ਸਾਨੂੰ ਵੀ ਲਾਉਣੇ ਆਉਂਦੇ ਨੇ।
ਸੰਗਰੂਰ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਪੁਲਿਸ ਨੇ ਗੁਰਲਾਲ ਸਿੰਘ ਤੇ ਹਰਮਨਪ੍ਰੀਤ ਸਿੰਘ ਨਾਮੀ ਦੋ ਮਾਸਟਰ ਮਾਈਂਡਜ਼ ਸਮੇਤ ਦਸ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਮੁਲਜ਼ਮਾਂ ਦੇ ਵਿੱਚ ਸੁਖਵਿੰਦਰ ਸਿੰਘ ਉਰਫ ਸੁੱਖੀ ਵਾਸੀ ਪਿੰਡ ਗੁੱਜਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰੀ ਤੋਂ ਬਾਅਦ ਸੁੱਖੀ ਦੀ ਪਤਨੀ ਮਨਦੀਪ ਕੌਰ ਮੀਡੀਆ ਸਾਹਮਣੇ ਆਈ ਹੈ, ਜਿਸ ਦਾ ਕਹਿਣਾ ਹੈ ਕਿ ਉਸ ਦਾ ਪਤੀ ਨਿਰਦੋਸ਼ ਹੈ ਤੇ ਪੁਲਿਸ ਉਹਨਾਂ ਨਾਲ ਧੱਕਾ ਕਰ ਰਹੀ ਹੈ।
ਮੇਰਾ ਨਾਮ ਵੀਰੇ ਮਨਦੀਪ ਕੌਰ ਆ। ਤੇ ਵੀਰੇ
ਅੱਜ ਭਗਵੰਤ ਮਾਨ ਆਏ ਸੀ ਮੁੱਖ ਮੰਤਰੀ,
ਤੁਹਾਨੂੰ ਮਿਲੇ ਨੇ, ਕੀ ਕਹਿ ਕੇ ਗਏ ਨੇ?
ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ, ਲੇਡੀਜ਼ ਪੁਲਿਸ ਲੈ ਕੇ ਗਈ, ਕਹਿੰਦੇ ਵੀ ਤੁਹਾਨੂੰ ਭਗਵੰਤ ਮਾਨ ਨਾਲ ਮਿਲਾਉਂਦੇ ਆ ਅਸੀਂ, ਤੇ ਬਿਨਾਂ ਕਿਸੇ ਗੱਲਬਾਤ ਕਰੇ ਜੰਮੀ ਨਹੀਂ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ, ਮੇਰੇ ਸਾਹਮਣੇ ਨਹੀਂ ਆਏ ਹੈਗੇ। ਮੈਨੂੰ ਅੰਦਰ ਬਿਠਾ ਲਿਆ ਉਹਨਾਂ ਨੇ ਲਿਜਾ ਕੇ ਤੇ ਉਹ ਭੱਗ ਗਏ। ਜੰਮੀ ਵੀ ਕੋਈ ਗੱਲਬਾਤ ਨਹੀਂ ਕਰੀ ਹੈਗੀ।
ਤੁਹਾਨੂੰ ਬੁਲਾ ਕੇ ਤਾਂ ਲੈ ਕੇ ਗਏ ਸੀ ਵੀ ਗੱਲਬਾਤ ਕਰਾਉਣ?
ਬੁਲਾ ਕੇ ਲੈ ਕੇ ਗਏ ਸੀ ਵੀ ਅਸੀਂ ਤੇਰੀ ਗੱਲਬਾਤ ਕਰਾਵਾਂਗੇ, ਤੂੰ ਆਪਣਾ ਮੁੱਦਾ ਰੱਖਿਓ ਨਾ ਸਾਹਮਣੇ, ਵੀ ਜਿਹੜੀ ਤੁਹਾਡੇ ਨਾਲ ਨਾ ਇਨਸਾਫੀ ਹੋ ਰਹੀ ਆ, ਜਿਹੜਾ ਤੁਹਾਨੂੰ ਇਨਸਾਫ ਦਿਵਾਵਾਂਗੇ। ਪਰ ਕੋਈ ਗੱਲਬਾਤ ਨਹੀਂ ਹੋਈ ਹੈਗੀ। ਬਸ ਇੱਕ ਵਾਰ ਫੋਨ ਤੇ ਕਿਸੇ ਮੁਲਾਜ਼ਮ ਵੀਰੇ ਨੇ ਗੱਲ ਕਰਕੇ ਐਵੇਂ ਕਹਿਤਾ ਵੀ ਕੋਈ ਗੱਲ ਨਹੀਂ, ਤੁਹਾਡਾ ਹੱਲ ਬਣ ਜਾਊਗਾ। ਬਸ ਐਂ ਕਹਿ ਦਿੰਦੇ ਨੇ ਵੀਰੇ, ਸਾਨੂੰ ਟਾਲ ਦਿੰਦੇ ਨੇ।
ਤੁਸੀਂ ਕੋਈ ਗੱਲ ਪੁੱਛਣੀ ਚਾਹੁੰਦੇ ਸੀ ਉਹਨਾਂ ਤੋਂ, ਕੋਈ ਸਵਾਲ ਰੱਖਣਾ ਚਾਹੁੰਦੇ ਸੀ?
ਪੁੱਛਣੀ ਚਾਹੁੰਦੇ ਸੀ ਵੀਰੇ ਵੀ ਸਰਕਾਰ ਦਾ ਕੀ ਹੱਕ ਆ ਨਿਰਦੋਸ਼ ਬੰਦੇ ਨੂੰ ਜੇਲ੍ਹ 'ਚ ਬਿਠਾਉਣ ਦਾ?
ਕੀ ਪੁੱਛਣਾ ਚਾਹੁੰਦੇ?
ਸਾਰਾ ਪਿੰਡ ਗਵਾਹ ਏ, ਸਾਰੇ ਲੋਕ ਗਵਾਹ ਨੇ, ਇਨਕੁਆਇਰੀ ਲਾ ਲੈਣ, ਜੋ ਮਰਜ਼ੀ ਕਰ ਲੈਣ।
ਅ, ਤੁਹਾਡੇ ਤੁਹਾਡੇ ਘਰੋਂ ਕੋਈ ਗਿਆ, ਮੰਨ ਲਓ ਇਹ- ਇਸ ਘਟਨਾ ਦੇ ਵਿੱਚ ਗਿਆ ਹੈਗਾ?
ਨਹੀਂ, ਤੁਹਾਡੇ ਘਰਦਿਆਂ ਦਾ ਕੀ ਨਾਮ ਹੈ?
ਕੌਣ ਸੀਗੇ? ਤੁਹਾਡੇ ਕੀ ਲੱਗਦੇ ਸੀ?
ਇਹਨਾਂ ਘਰ ਵਾਲੇ ਫੜੇ ਹੋਏ ਨੇ।
ਦੋ ਮੇਰੇ ਸਕੇ ਚਾਚੇ ਮੁੱਕੇ ਨੇ ਵੀਰੇ। ਮੇਰਾ ਘਰ ਵਾਲਾ ਉਹਨਾਂ ਨੂੰ ਚੱਕੀ ਫਿਰਦਾ ਤੀ, ਤੇ ਦੂਜੇ ਦਿਨ ਜਦੋਂ ਮਤਲਬ ਐਵੇਂ ਗਾਹ ਪਿਆ ਵੀ ਦਾਰੂ ਪੀ ਕੇ ਮੁੱਕ ਗਏ, ਫਿਰ ਮੇਰੇ ਘਰ ਵਾਲੇ ਮਤਲਬ ਮੀਡੀਆ ਆਈ, ਮੀਡੀਆ ਨੂੰ ਬੁਲਾ ਕੇ ਮੇਰੇ ਘਰ ਵਾਲੇ ਨੇ ਬਿਆਨ ਦਿੱਤੇ ਨੇ ਵੀ ਤੁਸੀਂ ਜਿੱਥੋਂ ਇਹ ਦਾਰੂ ਆਈ ਆ ਉਹਨਾਂ ਦਾ ਪਤਾ ਕਰੋ ਵੀ ਮੇਰੇ ਦੋ ਚਾਚੇ ਮੁੱਕੇ ਨੇ ਤੇ ਪਿੰਡ ਦੇ ਲੋਕ ਦੋ, ਦੋ ਬੰਦੇ ਹੋਰ ਮੁੱਕੇ ਨੇ।
ਕੀ ਨਾਮ ਹੈ ਤੁਹਾਡੇ ਘਰਦਿਆਂ ਦਾ?
ਨਾਲੇ ਤਾਂ ਵੀਰੇ ਉਹ ਮਤਲਬ ਉਹਨਾਂ ਨੂੰ ਚੱਕੀ ਫਿਰਦੇ ਨੇ, ਮੇਰੇ ਚਾਚਿਆਂ ਨੂੰ ਚੱਕੀ ਫਿਰਦੇ ਨੇ, ਮੀਡੀਆ 'ਚ ਇਹ ਬਿਆਨ ਦੇ ਰਹੇ ਨੇ ਵੀ ਹਾਂ ਵੀ ਹਨਾ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਤੇ ਨਾਲੇ ਪੁਲਿਸ ਮੇਰੇ ਘਰ ਵਾਲੇ ਨੂੰ ਚੱਕ ਕੇ ਲੈ ਗਈ।
ਨਾਮ ਕੀ ਹੈ ਤੁਹਾਡੇ ਘਰਦਿਆਂ ਦਾ?
ਕਿੱਥੇ ਦਾ ਇਨਸਾਫ ਆ? ਸੁਖਵਿੰਦਰ ਸੁੱਖੀ ਆ ਵੀਰੇ, ਹੁਣ ਉਹ ਸੰਗਰੂਰ ਜੇਲ੍ਹ 'ਚ ਆ, ਸ਼ੂਗਰ ਦਾ ਉਹ ਮਰੀਜ਼ ਆ। ਮੇਰੀ ਨਣਦ ਨੂੰ ਸ਼ੂਗਰ ਆ, ਮੇਰੀ ਸੱਸ ਨੂੰ ਦਿਮਾਗੀ ਟੈਨਸ਼ਨ ਆ, ਦੋ ਮੇਰੇ ਬੱਚੇ ਨੇ ਛੋਟੇ ਛੋਟੇ।
ਕਿਸ ਕਾਰਨ ਕਰਕੇ ਚੱਕਿਆ? ਕਿਸ ਕਾਰਨ ਕਰਕੇ ਚੱਕਿਆ ਉਹਨਾਂ ਨੂੰ?
ਕਾਰਨ ਕਰਕੇ ਕਹਿੰਦੇ ਵੀ ਕਿਸੇ ਨੇ ਸ਼ਿਕਾਇਤ ਕਰੀ ਆ ਵੀ ਇਹ ਕੰਮ ਕਰਦਾ ਤੀ।
ਇਸੇ ਪਿੰਡ ਦੇ ਨੇ ਉਹ?
ਐਸੇ ਐਸੇ ਪਿੰਡ ਦੇ ਨੇ। ਹਾਂ ਵੀ ਇਹ
ਪਰ ਪਰ ਉਹਨਾਂ ਨੇ ਤਾਂ ਇਹ ਵੀ ਕਿਹਾ, ਕਹਿੰਦੇ ਮਾਸਟਰ ਮਾਈਂਡ ਨੇ ਉਹ, ਇਹ ਇਹ ਉਹ ਪ੍ਰਸ਼ਾਸਨ ਨੇ ਕਿਹਾ ਵੀ ਮਾਸਟਰ ਮਾਈਂਡ ਨੇ ਇਸ ਪਿੰਡ ਦੇ ਵਿੱਚ ਮੁਖੀ ਨੇ।
ਮੇਰੇ ਮੂੰਹ ਤੇ ਬੁਲਾਓ ਕੌਣ ਕਹਿੰਦਾ, ਆਹ ਖੜੀ ਆ ਮੈਂ, ਬੁਲਾਓ ਕਿਹੜਾ ਪ੍ਰਸ਼ਾਸਨ ਕਹਿੰਦਾ ਏ। ਸਾਡਾ ਮਜ਼ਾਕ ਬਣਾ ਰੱਖਿਆ ਏ।
ਹੂੰ ਹੁਣ ਤੁਸੀਂ ਮੰਗ ਕੀ ਜਿਹੜੀ ਰੱਖੀ ਆ ਮੁੱਖ ਮੰਤਰੀ ਦੇ ਮੂਹਰੇ?
ਅਸੀਂ ਆਹੀ ਮੰਗ ਰੱਖੀ ਆ ਵੀ ਸਾਡਾ ਨਿਰਦੋਸ਼ ਬੰਦਾ ਬਾਹਰ ਕੱਢਿਆ ਜਾਵੇ। ਧਰਨੇ ਸਾਨੂੰ ਵੀ ਲਾਉਣੇ ਆਉਂਦੇ ਨੇ, ਠੀਕ ਆ?
ਕੋਈ ਕੋਈ
ਅਸੀਂ ਪਿੰਡ ਦੇ ਨਾਲ ਤੇ, ਠੀਕ ਆ, ਅਸੀਂ ਧਰਨਿਆਂ ਤੇ ਗਏ ਆ ਤਿੰਨ ਦਿਨ।
ਪਿੰਡ ਖੜਿਆ ਤੁਹਾਡੇ ਨਾਲ ਕੋਈ ਇਸ ਗੱਲ ਦੇ ਨੂੰ ਲੈ ਕੇ?
ਪਿੰਡ ਸਾਡੇ ਨਾਲ ਆ, ਅਸੀਂ ਪਿੰਡ ਦੇ ਨਾਲ ਤੇ ਅਸੀਂ ਨਾਲ ਹੋ ਕੇ ਪਿੰਡ ਦਿਆਂ ਨੂੰ ਮੁਆਵਜ਼ਾ ਦਵਾਇਆ। ਹੁਣ ਸਾਡਾ ਇੱਕੋ ਮੋਹ ਆ ਬਸ ਮੁੱਦਾ ਏ ਵੀ ਜਿਹੜਾ ਸੁੱਖੀ ਗੁੱਜਰਾਂ ਏ ਉਹ ਵੀ ਵੀਰੇ ਇਸੇ ਪਿੰਡ ਦਾ ਬੰਦਾ ਏ, ਮੈਂ ਇਸ ਪਿੰਡ ਦੀ ਬਹੂ ਆ, ਵੀ ਸਾਡਾ ਵੀ ਸਾਥ ਦਿੱਤਾ ਜਾਵੇ, ਮੇਰੇ ਘਰ ਵਾਲੇ ਨੂੰ ਬਾਹਰ ਕੱਢਿਆ ਜਾਵੇ। ਧਰਨੇ ਸਾਨੂੰ ਵੀ ਲਾਉਣੇ ਆਉਂਦੇ ਨੇ।
ਕੋਈ ਤੁਸੀਂ ਲਿਖਤੀ ਸ਼ਿਕਾਇਤ ਕਰੀਏ ਇਸ ਚੀਜ਼ ਦੀ ਵੀ ਸਾਡੇ ਵੀ ਮਤਲਬ ਸਾਨੂੰ ਇਨਸਾਫ ਦਿੱਤਾ ਜਾਵੇ?
ਅਸੀਂ ਵੀਰੇ ਬਹੁਤ ਲੋਕਾਂ ਨਾਲ ਗੱਲ ਕਰੀ ਆ।
ਨਹੀਂ, ਲਿਖਤੀ ਸ਼ਿਕਾਇਤ ਕਹਿੰਦੇ ਭਾਈ।
ਅਸੀਂ ਇਨਕੁਆਇਰੀ ਲਵਾਵਾਂਗੇ ਹੁਣ ਵੀਰੇ, ਲੈਟਰ ਲਿਖਾਂਗੇ ਵੀਰੇ। ਬਸ ਸਾਡਾ ਤਾਂ ਹੁਣ ਇਹੀ ਮੁੱਦਾ ਵੀ ਸਾਡੇ ਬੰਦੇ ਨੂੰ ਬਾਹਰ ਕੱਢਿਆ ਜਾਵੇ।